ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਪੰਜਾਬੀ ਕਲਚਰ ਵਲੌਗ ਵਿੱਚ ਸਵਾਗਤ ਹੈ ਤੁਹਾਡਾ। ਅੱਜ ਮੈਂ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਦਿਖਾਉਣ ਲੱਗਿਆ, ਜੋ ਪਹਿਲੇ ਸਮਿਆਂ ਵਿੱਚ ਵਰਤੀ ਜਾਂਦੀ ਸੀ। ਸੋ ਕਿਰਪਾ ਕਰਕੇ ਵਲੌਗ ਨੂੰ ਪੂਰਾ ਜ਼ਰੂਰ ਦੇਖਣਾ ਤੇ ਜਾਂਦੇ ਜਾਂਦੇ ਲਾਈਕ, ਸ਼ੇਅਰ ਤੇ ਕਮੈਂਟ ਵੀ ਜ਼ਰੂਰ ਕਰਕੇ ਜਾਣਾ ਜੀ। ਸੋ ਚਲੋ ਫਿਰ ਦਿਖਾਉਣਾ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਜੋ ਪਹਿਲੇ ਸਮਿਆਂ ਵਿੱਚ ਵਰਤੀ ਜਾਂਦੀ ਸੀ। ਅੱਜ ਮੈਂ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਬਾਰੇ ਜਾਣਕਾਰੀ ਦੇਣ ਜਾ ਰਿਹਾ। ਇਹ ਜਿਹੜੀ ਤੁਹਾਡੇ ਸਾਹਮਣੇ ਪਈ ਆ। ਆਜੋ ਤੁਹਾਨੂੰ ਦੱਸਦਾ ਵੀ ਇਹ ਕੀ ਚੀਜ਼ ਆ ਤੇ ਕਿਸ ਕੰਮ ਲਈ ਵਰਤੀ ਜਾਂਦੀ ਸੀ। ਪਹਿਲੇ ਸਮਿਆਂ 'ਚ ਖੂਹਾਂ 'ਚੋਂ ਕੱਢ ਕੇ ਪਾਣੀ ਪੀਂਦੇ ਹੁੰਦੇ ਸੀ ਤੇ ਹੋਰ ਕੰਮਾਂ ਲਈ ਵੀ ਪਾਣੀ ਦੀ ਵਰਤੋਂ ਕੀਤੀ ਜਾਂਦੀ ਸੀ, ਜਿਵੇਂ ਕੱਪੜੇ ਧੋਣ ਲਈ ਜਾਂ ਹੋਰ ਮੱਝਾਂ ਵਗੈਰਾ ਨੂੰ ਪਿਲਾਉਣ ਲਈ। ਸੋ ਪਾਣੀ ਖੂਹਾਂ ਦੇ ਵਿੱਚੋਂ ਡੋਲਾਂ ਦੇ ਨਾਲ ਕੱਢਿਆ ਜਾਂਦਾ ਸੀ ਜਾਂ ਬਾਲਟੀਆਂ ਦੇ ਨਾਲ ਕੱਢਿਆ ਜਾਂਦਾ ਸੀ। ਹਰੇਕ ਖੂਹ ਦੇ ਉੱਪਰ ਇੱਕ ਦੋ ਡੋਲ ਜ਼ਰੂਰ ਪਏ ਹੁੰਦੇ ਸਨ, ਜਿਨ੍ਹਾਂ ਨਾਲ ਕਿ ਖੂਹਾਂ 'ਚੋਂ ਪਾਣੀ ਕੱਢਿਆ ਜਾਂਦਾ ਸੀ। ਇੱਕ ਰੱਸਾ ਪਾਇਆ ਹੁੰਦਾ ਸੀ ਡੋਲ ਨੂੰ ਜਾਂ ਬਾਲਟੀ ਦੇ ਕੁੰਡੇ ਨੂੰ ਰੱਸਾ ਪਾਇਆ ਹੁੰਦਾ ਸੀ। ਉਹ ਰੱਸਾ ਉੱਪਰ ਆ ਕੇ ਖੂਹ ਦੇ ਉੱਪਰ ਭੌਣੀ ਲੱਗੀ ਹੁੰਦੀ ਸੀ, ਜਿਹੜੀ ਆਹ ਤੁਸੀਂ ਦੇਖ ਰਹੇ ਹੋ, ਇਹ ਲੱਗੀ ਹੁੰਦੀ ਸੀ। ਇਹ ਲੱਕੜ ਦੀ ਬਣੀ ਹੁੰਦੀ ਸੀ ਤੇ ਇਹਦੇ ਉੱਪਰ ਰੱਸਾ ਚੱਲਦਾ ਹੁੰਦਾ ਸੀ।
ਖੂਹ ਦੇ ਵਿੱਚੋਂ ਪਾਣੀ ਕੱਢਣਾ ਇਹਦੇ ਨਾਲ ਸੌਖਾ ਹੁੰਦਾ ਸੀ, ਕਿਉਂਕਿ ਜਦੋਂ ਆਪਾਂ ਥੱਲਿਓਂ ਖਿੱਚਦੇ ਸੀ ਰੱਸਾ, ਡੋਲ ਨੂੰ ਖਿੱਚਦੇ ਸੀ, ਤਾਂ ਇਹ ਗੋਲ ਗੋਲ ਘੁੰਮਦੀ ਸੀ ਤੇ ਪਾਣੀ ਕੱਢਣਾ ਸੌਖਾ ਹੁੰਦਾ ਸੀ। ਪਹਿਲਾਂ ਸਿੱਧੇ ਹੀ ਪਾਣੀ ਕੱਢਦੇ ਹੁੰਦੇ ਸੀ, ਜਦੋਂ ਇਹ ਭੌਣੀਆਂ ਨਹੀਂ ਸੀ ਹੁੰਦੀਆਂ। ਫਿਰ ਜਦੋਂ ਭੌਣੀਆਂ ਇਹ ਲੱਗੀਆਂ ਖੂਹਾਂ ਦੇ ਉੱਪਰ, ਤਾਂ ਪਾਣੀ ਕੱਢਣਾ ਸੁਖਾਲਾ ਹੋ ਗਿਆ, ਸੌਖਾ ਹੋ ਗਿਆ। ਸੋ ਬਹੁਤਾ ਫਿਰ ਜ਼ੋਰ ਨਹੀਂ ਸੀ ਲੱਗਦਾ। ਇਸ ਕਰਕੇ ਇਹਨਾਂ ਭੌਣੀਆਂ ਦੀ ਕਾਢ ਕੱਢੀ ਗਈ ਤਾਂ ਕਿ ਪਾਣੀ ਖੂਹਾਂ 'ਚੋਂ ਸੌਖਾ ਕੱਢਿਆ ਜਾ ਸਕੇ। ਸੋ ਜਦੋਂ ਡੋਲਾਂ ਨਾਲ ਪਾਣੀ ਕੱਢਦੇ ਸੀ ਖੂਹਾਂ ਵਿੱਚੋਂ, ਉਦੋਂ ਪਾਣੀ ਦੀ ਬਰਬਾਦੀ ਨਹੀਂ ਸੀ ਹੁੰਦੀ, ਕਿਉਂਕਿ ਓਨਾ ਕੁ ਪਾਣੀ ਕੱਢਿਆ ਜਾਂਦਾ ਸੀ ਜਿੰਨੇ ਕੁ ਦੀ ਲੋੜ ਹੁੰਦੀ ਸੀ। ਹੁਣ ਤਾਂ ਆਪਾਂ ਟੂਟੀਆਂ ਖੁੱਲ੍ਹੀਆਂ ਛੱਡ ਦਿੰਦੇ ਹਾਂ, ਪਾਣੀ ਦੀ ਬਰਬਾਦੀ ਹੁੰਦੀ ਆ, ਪਰ ਉਦੋਂ ਪਾਣੀ ਦੀ ਬਰਬਾਦੀ ਨਹੀਂ ਸੀ ਹੁੰਦੀ, ਕਿਉਂਕਿ ਓਨਾ ਕੁ ਪਾਣੀ ਕੱਢਿਆ ਜਾਂਦਾ ਸੀ ਜਿੰਨੇ ਕੁ ਦੀ ਲੋੜ ਹੁੰਦੀ ਸੀ। ਸੋ ਇਹ ਸੰਦ ਜਿਹਨੂੰ ਭੌਣੀ ਕਹਿੰਦੇ ਨੇ, ਇਹ ਖੂਹ ਦੇ ਉੱਪਰ ਲੱਗਿਆ ਹੁੰਦਾ ਸੀ। ਇਹਦੇ ਆਲੇ ਦੁਆਲੇ ਦੋ ਲੋਹੇ ਦੇ ਅੰਗਲੈਰਨ ਲੱਗੇ ਹੁੰਦੇ ਸੀ ਤੇ ਗੱਭੇ ਇੱਕ ਲੋਹੇ ਦੀ ਰਾਡ ਪਾਈ ਹੁੰਦੀ ਸੀ। ਇਸ ਗਲੀ ਵਿੱਚ ਉਹ ਰਾਡ ਪਾਈ ਹੁੰਦੀ ਸੀ, ਜਿਹਦੇ ਉੱਪਰ ਇਹ ਭੌਣੀ ਚੱਲਦੀ ਸੀ ਤੇ ਉੱਪਰ ਇਹਦੇ ਰੱਸਾ ਚੱਲਦਾ ਸੀ। ਸੋ ਫਿਰ ਖੂਹਾਂ ਤੋਂ ਬਾਅਦ ਨਲਕੇ ਚੱਲ ਪਏ, ਜਿਨ੍ਹਾਂ ਨਾਲ ਕਿ ਪਾਣੀ ਕੱਢ ਕੇ ਪੀਤਾ ਜਾਂਦਾ ਸੀ ਜਾਂ ਹੋਰ ਕੰਮਾਂ ਲਈ ਵਰਤਿਆ ਜਾਂਦਾ ਸੀ। ਫਿਰ ਨਲਕਿਆਂ ਤੋਂ ਬਾਅਦ ਫਿਰ ਮੋਟਰਾਂ ਆ ਗਈਆਂ, ਸਮਰਸੀਬਲ ਆ ਗਏ, ਜਿਨ੍ਹਾਂ ਨਾਲ ਹੁਣ ਪਾਣੀ ਕੱਢਿਆ ਜਾਂਦਾ ਏ।
ਸੋ ਹੁਣ ਖੂਹਾਂ 'ਚੋਂ ਪਾਣੀ ਨਹੀਂ ਕੱਢਿਆ ਜਾਂਦਾ, ਖੂਹ ਵੀ ਸੁੱਕ ਗਏ ਨੇ, ਖੂਹਾਂ 'ਚ ਪਾਣੀ ਵੀ ਸੁੱਕ ਗਿਆ ਤੇ ਕਈ ਖੂਹ ਤਾਂ ਲੋਕਾਂ ਨੇ ਬੰਦ ਕਰ ਦਿੱਤੇ ਮਿੱਟੀ ਪਾ ਕੇ। ਇਸ ਕਰਕੇ ਜਿਹੜਾ ਇਹ ਸੰਦ ਤੀ, ਇਹ ਵੀ ਹੁਣ ਗਾਇਬ ਹੋ ਗਿਆ ਹੈ, ਕਿਉਂਕਿ ਹੁਣ ਇਹਦੀ ਲੋੜ ਨਹੀਂ। ਇਸ ਕਰਕੇ ਇਹ ਸੰਦ ਹੁਣ ਖੂਹਾਂ ਦੇ ਉੱਪਰੋਂ, ਖੂਹੀਆਂ ਦੇ ਉੱਪਰੋਂ ਅਲੋਪ ਹੋ ਗਿਆ ਹੈ। ਇਸ ਸੰਦ ਨੂੰ ਤਰਖਾਣ ਬਣਾਉਂਦੇ ਹੁੰਦੇ ਸੀ, ਤਿਆਰ ਕਰਦੇ ਹੁੰਦੇ ਸੀ ਤੇ ਖੂਹਾਂ ਦੇ ਉੱਪਰ ਜਾ ਕੇ ਇਹਨਾਂ ਨੂੰ ਫਿੱਟ ਕੀਤਾ ਜਾਂਦਾ ਸੀ। ਸੋ ਜਿਹੜੀਆਂ ਇਹੋ ਜਿਹੀਆਂ ਚੀਜ਼ਾਂ ਹੁੰਦੀਆਂ ਨੇ, ਪੁਰਾਣੇ ਜ਼ਮਾਨੇ 'ਚ ਹੁੰਦੀਆਂ ਸੀ, ਉਹ ਅੱਜ ਕੱਲ੍ਹ ਨਹੀਂ ਦਿਸਦੀਆਂ। ਇਹ ਚੀਜ਼ਾਂ ਅਲੋਪ ਹੋਣ ਕਿਨਾਰੇ ਨੇ, ਜਿਨ੍ਹਾਂ ਨੂੰ ਕਿ ਸਾਂਭਣ ਦੀ ਲੋੜ ਹੈ। ਸੋ ਮੈਨੂੰ ਪੂਰੀ ਉਮੀਦ ਆ ਤੁਹਾਨੂੰ ਅੱਜ ਦਾ ਬਲੌਗ ਵੀ ਵਧੀਆ ਲੱਗਿਆ ਹੋਵੇਗਾ। ਆਉਣ ਵਾਲੇ ਬਲੌਗ ਵਿੱਚ ਕੋਈ ਹੋਰ ਪੁਰਾਣੀ ਚੀਜ਼ ਦਿਖਾਵਾਂਗਾ ਤੁਹਾਨੂੰ, ਜੋ ਪੁਰਾਣੇ ਵੇਲਿਆਂ ਵਿੱਚ ਵਰਤੀ ਜਾਂਦੀ ਸੀ। ਸੋ ਅੱਜ ਲਈ ਇੰਨਾ ਹੀ, ਮਿਲਾਂਗੇ ਕਿਸੇ ਦਿਨ ਫੇਰ। ਉਦੋਂ ਤੱਕ ਲਈ ਰੱਬ ਰਾਖਾ, ਸ਼ੁਕਰੀਆ, ਧੰਨਵਾਦ ਜੀ।